ਮੇਰਾ ਨਾਮ ਤਰਸ ਸਿੰਘ ਹੈ ਭਾਜੀ ਹਾਂਜੀ ਕੀ ਗੱਲ ਹੋਈ ਭਾਜੀ ਭਾਜੀ ਪਤਾ ਨਹੀਂ ਮੈਂ ਤੇ ਆਪਣੀ ਡਿਊਟੀ ਦੇ ਸੀਮ ਇਨ ਡਿਊਟੀ ਤੋਂ ਬੁਲਾਇਆ ਗਿਆ ਮੈਂ ਕਾਰਪੈਂਟਰ ਦੀ ਜੋਕ ਕਰਦਾ ਮੈਨੂੰ ਫੋਨ ਗਿਆ ਸੀ ਮੈਂ ਫੋਨ ਤੋਂ ਕਹਿੰਦੇ ਵੀ ਤੁਹਾਡੇ ਇੱਥੇ ਇੱਕ ਐਕਸੀਡੈਂਟ ਹੋਇਆ ਹੈ ਫਾਦਰ ਸਾਹਿਬ ਦਾ ਆ ਜਾਓ ਮੈਂ ਆ ਕੇ ਆਇਆ ਸੀ ਇੱਥੇ ਪੂਲੀ ਟੀਮ ਖੜੀ ਹੈ ਮੈਂ ਆਪਣੇ ਫਾਦਰ ਸਾਹਿਬ ਨੂੰ ਸਪਾਇਰ ਪੇ ਨਹੀਂ ਸਰ ਹਜੇ ਮੈਨੂੰ ਕੁਝ ਨਹੀਂ ਪਤਾ ਹੈਗਾ ਮੇਰਾ ਵੀਰ ਦਾ ਪੱਤੀ ਕੱਲੂ ਵਾਲੀ ਕਿਹੜੀ ਜਗ੍ਹਾ ਤੇ ਸਰ ਐਕਸੀਡੈਂਟ ਹੋਇਆ ਹੈ ਡਾਊਨ ਸਕੂਲ ਦੇ ਸਾਹਮਣੇ ਹੋਇਆ ਹੈ ਭਾਜੀ ਕਿਉਂ ਸਕੂਲ ਹਾਂਜੀ ਸਰ ਕਿਹਦੀ ਗਲਤੀ ਉਹਨਾਂ ਦਾ ਬਲ ਕਿਹਾ ਜੀ ਭਾਜੀ ਭਾਜੀ ਇਹ ਮੈਂ ਤੁਹਾਨੂੰ ਦੱਸਿਆ ਮੈਂ ਮੌਕੇ ਤੇ ਨਹੀਂ ਸੀ ਹੈਗਾ ਮੈਂ ਤੇ ਆ ਰਿਹਾ ਸੀ ਸਰ ਕਿੰਨੇ ਕਮਰਸੀ ਫਾਦਰ ਸਾਹਿਬ ਭਾਜੀ ਮੇਰੀ ਫਾਦਰ ਸਾਹਿਬ ਦੀ 55 ਦੇ ਲਗਛੱਕੇ ਸੀ ਮਾਤਾ ਹਾਜੀ ਭਾਈ ਮਾਤਾ ਮਾਤਾ ਕਲਾਸ਼ ਮੇਰਾ ਨਾਂ ਆ ਮੇਦੀ ਮਾਤਾ ਪੂਰੀ ਹੋ ਗਈ ਆ ਤੇ ਹਾਂਜੀ ਕਿਹੜੀ ਜਗ੍ਹਾ ਤੇ ਇਹ ਇੱਥੇ ਜਾਇ ਹੋਇਆ ਛਿਟੋਆ 아이 ਛੋਟਾ ਦੇਵੀ ਦੇ ਆ ਤਿੰਨ ਚਿੰਡਾ ਦੇਵੀ ਤੇ ਸਾਡੀ ਗੱਡੀ 'ਚ ਬਾਵਾ ਕੋਈ 6-7 ਸਵਾਰੀਆਂ ਸਾਰੀਆਂ ਜਗਮੀ ਆ ਕੁਝ ਇਹ ਗਲਤੀ ਸਰਪੰਚ ਇਹ ਗਲਤੀ ਜੀ ਮਤਲਬ ਇਹ ਜਿਹੜਾ ਰੋਡ ਕ੍ਰੋਸ ਕਰਨ ਦਿਆ ਹੈ ਨਾ ਉਹਦੀ ਗਲਤੀ ਸਾਡੀ ਗੱਡੀ ਦੇ ਸਿੱਧੀ ਜਾਣ ਦੀ ਹੈ ਇਧਰ ਕਿੰਨੇ ਬੰਦੇ ਰੋਡ ਕ੍ਰੋਸ ਕਰ ਇਹ ਨਹੀਂ ਸਰਪੰਚ ਇਹ ਝੂਠ ਮਾਰੀ ਤਾਂ ਨਹੀਂ ਤੁਹਾਨੂੰ ਇਸ ਟਾਈਮ ਕਿੰਨੇ ਬੰਦੇ ਮੌਤ ਮਤਲਬ ਸਾਡੇ ਵੱਲੋਂ ਤੇ ਇੱਕ ਆ ਬਾਕੀ ਸੀਰੀਅਸ ਬਹੁਤ ਜ਼ਿਆਦਾ ਉਹਨਾਂ ਦਾ ਪਤਾ ਨਹੀਂ ਕੋਈ ਉਹਨਾਂ ਦਾ ਜੀ ਸਰ ਇੱਕ ਐਬ ਦਾ ਹੀ ਕੋਈ ਦੋ ਤੇ ਨਹੀਂ ਆਡੀ ਆਡੀ ਇਹ ਲੇਡੀ ਜਿਹੜੇ ਭੂਆ ਦੀ ਘਟਨਾ ਹੋਈ ਇਹਨਾਂ ਦੀ ਮੰਮੀ ਹੈ ਮੇਰੇ ਭੂਆ ਜੀ ਦਾ ਇਹਨਾਂ ਨਾਲ ਇਕੱਠੇ ਜਾਂਦੇ ਸੀ ਵੀ ਲੇਡੀਜ਼ ਉਹ ਉਹੀ ਮਤਲਬ ਬਟਾ ਕ੍ਰੋਸ ਕਰਨ आ रही आज हम

ਰੰਜੀ ਸਿੰਘ ਸਰ ਮੇਰਾ ਪਿੰਡ ਭਿੱਖੀਗੰਡਾ ਸਰ ਨਵਾ ਗੱਡੀ ਮੈਂ ਸਾਹਮਣੇ ਮੋਕੇ ਦਾ ਦਵਾ ਠੀਕ ਆ ਸਰ ਇਹਨੇ ਮੋਕੇ ਦੇ ਬੰਦੇ ਨੂੰ ਇੱਕ ਨੂੰ ਬਚਾਉਂਦਿਆ ਬਚਾਉਂਦਿਆ ਆਪਦੀ ਕੋਸ਼ਿਸ਼ ਬਹੁਤ ਕੀਤੀ ਨੇ ਬ੍ਰੇਕ ਬਹੁਤ ਲਾਈ ਪਰ ਇਹ ਤੇ ਕੰਟਰੋਲ ਤੋਂ ਵਾਸੋ ਗੱਡੀ ਬਾਹਰ ਹੋ ਗਈ ਤੇ ਗੱਡੀ ਪਲਟੀਆਂ ਖਾਂਦੀ ਖਾਈ ਦੇ ਵਿੱਚ ਸਰ ਕਿਹੜੀ ਗੱਡੀ ਸੀ ਕਿੰਨੇ ਬੰਦੇ ਸੀ ਸਰ 7 ਬੰਦੇ ਹਾਂਜੀ ਦੋਹਾਂ ਜਣੇ ਦੀ ਡੈਥ ਹੋ ਗਈ ਇਹਦੇ ਵਿੱਚ ਹਾਂਜੀ ਤੇ ਬਾਕੀ ਗਾਇਲਿਆ ਕਿਹੜੀ ਗੱਡੀ ਦੇ ਨਾਲ ਭਾਈ ਨਾ ਕੀ ਤੁਹਾਡੀ ਗੱਡੀ ਐਕਸ ਜੀਵੀ ਐਕਸ ਜੀਵੀ ਸਰ ਕਿਹੜੀ ਜਗ੍ਹਾ ਤੇ ਸਰ ਹੋਇਆ ਇਹ ਸਰ ਧੂਣ ਸਕੂਲ ਦੇ ਸਾਹਮਣੇ ਵੇਰਕਾ ਬਾਈਪਾਸ ਤੇ ਸਰ ਕਿਹੜੀ ਗਲਤੀ ਸਰ ਇਹਦੀ ਕੋਈ ਗਲਤੀ ਨਹੀਂ ਕਿਹਦੀ ਗਲਤੀ ਉਹ ਗਲਤੀ ਜਿਹਦੀ ਡੈਥ ਹੋਈ ਉਹਦੀ ਗਲਤੀ ਉਹ ਉਹਨੇ ਵੇਖਿਆ ਨਹੀਂ ਪੀੜ ਜਿਹੜਾ ਸੜਕ ਕ੍ਰੋਸ ਕਰਦਾ ਉਹ ਦੇ ਵੇਖੇ ਉਹ ਪੈਦਲ ਪੈਦਲ ਹਾਂਜੀ ਭਾਜੀ ਇਧਰ ਪੀਚੰਦ ਹਾਂਜੀ ਗੱਡੀ ਤੁਸੀਂ ਚਲਾ ਰਹੇ ਹੋ ਗੱਡੀ ਮੈਂ ਚਲਾ ਰਿਹਾ ਹਾਂ ਠੀਕ ਹੈ ਮੇਰੀ ਬੇਟੀ ਭਾਜੀ ਇਧਰ ਦਾ ਕੋਈ ਸਿਸਟਮ ਹੋ ਗਿਆ ਹੈ ਇਹ ਬੰਦਾ ਪਾਰ ਕਰ ਰਿਹਾ ਸੀ ਉਹਨੂੰ ਬਚੁੰਦੇ ਬਚੁੰਦੇ ਭਾਜੀ ਮੇਰਾ ਗੱਡੀ ਕੰਟਰੋਲ ਨਹੀਂ ਗੱਡੀ ਸਰ ਤੇਜ਼ ਹੈਗੀ ਸੀ ਸਰ ਨੋਰਮਲ ਗੱਡੀ ਤੁਹਾਨੂੰ ਪਤਾ ਕਿੰਨੀ ਤੇਜ਼ ਨਹੀਂ ਸੜਕ ਤੇ ਗੱਡੀ ਤਾਂ ਇੰਨੀ ਤਾਂ ਨਾ ਨਾ ਨੋਰਮਲ ਹੈ ਭਾਜੀ ਇਹਦੀ ਵੈਸੇ ਗੱਡੀ ਉਹ ਬੜੀ ਹੈ ਕਿਹੜੀ ਗੱਡੀ ਸੀ ਕਿੰਨੇ ਬੰਦੇ ਸੀ ਐ ਹਾਂਜੀ ਤੁਸੀਂ ਸਰ ਕਿਹੜੀ ਜਗ੍ਹਾ ਤੋਂ ਆਏ ਤੇ ਕਿੱਥੇ ਜਾਣਾ ਅਸੀਂ ਭਾਜੀ ਵੈਸੇ ਡਿਸਟ੍ਰਿਕਟ ਕਾਂਗੜੇ ਤੋਂ ਆਏ ਆ ਤੇ ਪਿੰਡ ਮੇਰਾ ਦੇਵੀ ਦਾ ਪਿੰਡ ਚਵਿੰਡਾ ਦੇਵੀ ਆ ਕਿੰਨੇ ਬੰਦੇ ਸਰ ਮੌਤ ਹੋਈ ਦੋ ਬੰਦੇ ਨੇ ਇੱਕ ਮੇਰੀ ਮੰਮੀ ਦੀ ਹੋਈ ਆ ਇੱਕ ਉਹ ਬੰਦੇ ਨੂੰ ਵਿਚੋਂ ਵਿਚੋਂ ਭਾਜੂ ਦੀ ਹੋਈ ਆ ਸਰ ਮੇਰਾ ਨਾਮ ਵਿਸਕੀ ਕੁਮਾਰ ਆ ਜੀ ਮੇਰਾ ਪਿੰਡ ਚਵਿੰਡਾ ਦੇਵੀ ਆ ਇਹ ਜਿਹੜੇ ਇਹ ਜਿਹੜਾ ਮੁੰਡਾ ਨਾਲ ਇਹਨੇ ਮੁੰਡੇ ਨੇ ਜੋ ਮਲਾ ਭਾਈ ਜਿਹੜਾ ਰੋਡ ਕ੍ਰੋਸ ਕਰਦਾ ਸੀ ਉਹਨੂੰ ਮਤਲਬ ਬਚਾਉਂਦੇ ਆ ਬਚਾਉਂਦੇ ਆ ਮਤਲਬ ਪਾਣੀ ਲੈ ਜਾਓ ਇੱਕ ਪਰਿਵਾਰ ਸੀ ਇਧਰ ਆਪਣੇ ਹਿਮਾਚਲ ਸਾਈ ਨੂੰ ਜਾ ਰਹੇ ਸੀ ਤੇ ਅੱਗੋਂ ਇੱਕ ਆਪਣੇ ਵੇਰਕੇ ਦਾ ਹੀ ਹਲਵਾਈ ਹੈ ਗਿਆ ਜਿਸਵੰਤ ਸਿੰਘ ਉਹ ਸਰਕ ਕਰਾਸ ਕਰ ਰਹੇ ਸੀ ਤੇ ਉਹਨਾਂ ਨੂੰ ਬਚਾਉਂਦੇ-ਬਚਾਉਂਦੇ ਇਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ ਕਿੰਨੇ ਕੁ ਬੰਦੇ ਦੀ ਮੌਤ ਹੋਈ ਤੇ ਕਿੰਨੇ ਬੰਦੇ ਚੱਪਲੇ ਗੱਡੀ ਦੇ ਵਿੱਚ ਟੋਟਲ ਡਰਾਈਵਰ ਨੂੰ ਪਾ ਕੇ 8 ਜਾਣੇ ਸਵਾਰ ਸੀ ਤੇ ਜਿਹੜੇ ਹਲਵਾਈ ਕਰਾਸ ਕਰ ਰਹੇ ਸੀ ਉਹਨਾਂ ਦੀ ਡੈਥ ਹੋ ਗਈ ਹੈ ਗੱਡੀ ਦੇ ਵਿੱਚ ਜਿਹੜਾ ਡਰਾਈਵਰ ਸੀ ਉਹਦੀ ਮਦਰ ਦੀ ਡੈਥ ਹੋ ਗਈ ਹੈ ਬਾਕੀ 6 ਜਾਣੇ ਇੰਜਰਡ ਹੈਗੇ ਆ ਕਿਹਦੀ ਗਲਤੀ ਮ ਗੱਡੀ ਤੇ ਇਹ ਜੀ ਕੀ ਸੀ ਨਹੀਂ ਵੇਖੋ ਗਲਤੀ ਤੇ ਅਜੇ ਆਪਾਂ ਕੋਈ ਇਨਵੈਸਟੀਗੇਸ਼ਨ ਹੀ ਨਹੀਂ ਕੀਤੀ ਅਜੇ ਤੇ ਵੇਖੋ ਆ ਕੇ ਡੈੱਡ ਬਾਡੀਜ਼ ਨੂੰ ਸੰਭਾਲ ਰਹੇ ਆ ਜੋ ਵੀ ਅੱਗੇ ਫਰਦਰ ਦੇਖਦੇ ਆ ਕਿਹਦੀ ਗਲਤੀ ਆ ਕੀ ਆ ਠੀਕ ਮੈਂ ਗੱਡੀ ਨੇ ਜਾਣਾ ਕਿਹੜੀ ਜਗ੍ਹਾ ਤੇ ਸੀ ਇਹਨਾਂ ਨੇ ਕਾੰਗੜੇ ਜਾਣਾ ਸੀ ਹਿਮਾਚਲ ਇਹ ਇਥੇ ਗਏ ਸੀ ਅੰਮ੍ਰਿਤਸਰ ਕਹ ਰਹੇ ਅਸੀਂ ਪਗਤਾਵਾਲੇ ਗਏ ਸੀ ਉੱਥੋਂ ਆ ਰਹੇ ਸੀ ਕਿਹੜੀ ਜਗ੍ਹਾ ਤੇ ਆ ਸੀ ਇਹ ਡੂਨ ਪਬਲਿਕ ਸਕੂਲ ਹੈ ਜੀ ਇਹ ਬਾਈਪਾਸ ਆ ਸਿੱਧਾ ਪਠਾਨਕੋਟ ਨੂੰ ਜਾ ਰਿਹਾ ਡੂਨ ਇਹਨੂੰ ਅਸੀਂ ਨੀਅਰ ਬਾਈ